ਲੰਗਰ ਦਾ ਜਿਹੜਾ ਸਰੂਪ ਬਦਲ ਰਿਹਾ, ਲੰਗਰ ਦੇ ਵਿੱਚ ਪੀਜ਼ੇ, ਬਰਗਰ, ਨੂਡਲ ਹੈ ਨਾ, ਤੇ ਪੇਸਟਰੀਆਂ, ਕੇਕ ਬਹੁਤ ਮਹਿੰਗੇ ਮਹਿੰਗੇ, ਇਦਾਂ ਦੀਆਂ ਜਿਹੜੀਆਂ ਚੀਜ਼ਾਂ ਆ ਗਈਆਂ, ਤੁਸੀਂ ਪਰਸਨਲ ਤੌਰ ਤੇ ਔਰ ਬੀਇੰਗ ਅ ਸੇਵਾਦਾਰ ਇਹਨੂੰ ਇਹਨੂੰ ਕਿਵੇਂ ਦੋ ਅੱਡ ਅੱਡ ਤਰੀਕਿਆਂ ਦਾ ਕਿਵੇਂ ਦੇਖਦੇ?
ਜੇ ਇਸ ਤਰ੍ਹਾਂ ਦਾ ਕੋਈ ਪ੍ਰਸ਼ਾਦ ਦੇ ਰੂਪ ਵਿੱਚ ਅਗਰ ਕਿਸੇ ਨੂੰ ਵਰਤਾ ਵੀ ਦਿੱਤਾ ਜਾਵੇ, ਇਹ ਵੀ ਮਾੜਾ ਨਹੀਂ ਹੈਗਾ।
ਤੁਹਾਨੂੰ ਲੱਗਦਾ ਕਿ ਸਮੇਂ ਦੇ ਨਾਲ ਨਾਲ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਹੋਣੀਆਂ ਚਾਹੀਦੀਆਂ ਨੇ?
ਹੋਣੀਆਂ ਚਾਹੀਦੀਆਂ ਨੇ, ਪਰ ਉਹਨੂੰ ਪਿਓਰਟੀ ਬਣਾ ਕੇ ਨਹੀਂ ਵੀ ਇਹ ਅੱਜ ਹੁਣ ਅਸੀਂ ਲੰਗਰ ਦਾ ਵਿੱਚ ਅਸੀਂ ਪ੍ਰਸ਼ਾਦੇ ਬੰਦ ਕਰਕੇ ਤੇ ਪੀਜ਼ੇ ਬਣਾ ਦਈਏ, ਉਹ ਚੀਜ਼ ਨਹੀਂ ਹੋਣੀ ਚਾਹੀਦੀ।
ਹੂੰ
ਜੇ ਕਿਤੇ ਪ੍ਰਸ਼ਾਦ ਦੇ ਤੌਰ ਤੇ ਕੋਈ ਭਾਵਨਾ ਬਣਾ ਕੇ ਕੋਈ ਲੈ ਵੀ ਆਇਆ ਕਿਸੇ ਚੀਜ਼ ਨੂੰ, ਤਾਂ ਉਹਨੂੰ ਛਕਾ ਦੇਣਾ ਚਾਹੀਦਾ ਵਾ।
ਇੱਕ ਅੱਜ ਕੱਲ ਇਸ ਚੀਜ਼ ਦੇ ਉੱਤੇ ਬਹੁਤ ਇਹ ਚੀਜ਼ਾਂ ਕਿੰਤੂ ਪਰੰਤੂ ਹੋ ਰਿਹਾ ਕਿ ਜਿਹੜਾ ਇਹ ਲੰਗਰ ਦਾ ਜਿਹੜਾ ਸਰੂਪ ਬਦਲ ਰਿਹਾ, ਲੰਗਰ ਦੇ ਵਿੱਚ ਪੀਜ਼ੇ, ਬਰਗਰ, ਨੂਡਲ ਹੈ ਨਾ, ਤੇ ਪੇਸਟਰੀਆਂ, ਕੇਕ ਬਹੁਤ ਮਹਿੰਗੇ ਮਹਿੰਗੇ, ਇਦਾਂ ਦੀਆਂ ਜਿਹੜੀਆਂ ਚੀਜ਼ਾਂ ਆ ਗਈਆਂ, ਤੁਸੀਂ ਪਰਸਨਲ ਤੌਰ ਤੇ ਔਰ ਬੀਇੰਗ ਅ ਸੇਵਾਦਾਰ ਇਹਨੂੰ ਇਹਨੂੰ ਕਿਵੇਂ ਦੋ ਅੱਡ ਅੱਡ ਤਰੀਕਿਆਂ ਨਾਲ ਕਿਵੇਂ ਦੇਖਦੇ ਹੋ?
ਅਸੀਂ ਜਨ ਲੰਗਰ ਹਾਲ ਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਲੰਗਰ ਦੀ ਮਰਿਆਦਾ ਹੈ ਜੀ, ਦਾਲ ਪ੍ਰਸ਼ਾਦਾ,
ਹੂੰ ਵੈਸੇ ਵੈਸੇ ਤੁਹਾਨੂੰ ਪਰਸਨਲ ਤੋਂ ਤੁਸੀਂ ਮੰਨਦੇ ਹੋ ਕਿ ਉਹ ਉਹ ਚੀਜ਼ਾਂ ਮਰਿਆਦਾ ਦੇ ਵਿੱਚ ਨਹੀਂ ਆਉਂਦੀਆਂ?
ਮਰਿਆਦਾ ਦੇ ਵਿੱਚ ਉਹ ਆਂਦੀਆਂ ਤਾਂ ਨਹੀਂ, ਪਰ ਦੇਖੋ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਕੋਈ ਵੀ ਤਿਉਹਾਰ ਆਉਂਦਾ ਜਾਂ ਕੋਈ ਦਿਨ ਹੁੰਦਾ ਐਸਾ ਜਿਹਦੇ ਵਿੱਚ ਕੋਈ ਬੰਦਾ ਲੱਡੂ ਲੈ ਆਉਂਦਾ, ਕੋਈ ਜਲੇਬੀਆਂ, ਕੋਈ ਰਸਗੁੱਲੇ ਜਾਂ ਕਈ ਵਾਰੀ ਕੋਈ ਪ੍ਰਸ਼ਾਦ ਤੱਕ ਕੋਈ ਹੋਰ ਚੀਜ਼ ਵੀ ਲੈ ਆਉਂਦਾ, ਤਾਂ ਗੁਰਦੁਆਰਾ ਸਾਹਿਬ ਦੇ ਬਾਹਰ ਇੱਥੇ ਜਿੱਥੇ ਪਾਣੀ ਦੀ ਛਬੀਲ ਲੱਗੀ ਆ, ਉੱਥੇ ਰੱਖ ਕੇ ਸੰਗਤਾਂ ਨੂੰ ਕਹੀਦਾ ਵੀ ਵਰਤਾ ਦਿਓ ਸੰਗਤਾਂ ਨੂੰ, ਕੋਈ ਐਸੀ ਗੱਲ ਨਹੀਂ ਹੈ।
ਹੂੰ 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 ਹੂੰ
ਕਿਉਂਕਿ ਅੱਜ ਕੱਲ੍ਹ ਦੇਖੋ ਤੁਹਾਡੀ ਅੱਜ ਕੱਲ੍ਹ ਦੀ ਜਿਹੜੀ ਛੋਟੇ ਬੱਚੇ ਆ, ਜਨਰੇਸ਼ਨ ਹੈ, ਕਈ ਵਾਰੀ ਉਹ ਆਪਣੇ ਮਾਤਾ ਪਿਤਾ ਨੂੰ ਇਹ ਗੱਲ ਦੀ ਈਗੋ ਬਣਾ ਲੈਂਦੇ ਆ ਕਿ ਚਲੋ ਹੁਣ ਸਾਨੂੰ ਫਲਾਣੀ ਜਗ੍ਹਾ ਘੁਮਾਉਣ ਲੈ ਕੇ ਚੱਲੋ।
ਹੂੰ
ਤਾਂ ਕਈ ਵਾਰੀ ਮਾਪਿਓ ਵੀ ਕਹਿ ਦਿੰਦੇ ਬੇਟਾ ਅੱਜ ਗੁਰਦੁਆਰੇ ਚੱਲਦੇ ਆ। ਜੇ ਉਹ ਬੱਚਿਆਂ ਨੂੰ ਕਈ ਵਾਰੀ ਕੋਈ ਲੰਗਰ ਦੇ ਵਿੱਚ ਏਦਾਂ ਦੀ ਚੀਜ਼ ਮਿਲ ਜਾਂਦੀ ਹੈ ਤਾਂ ਬੱਚਾ ਉਹ ਖਾ ਕੇ ਕਈ ਵਾਰੀ ਹੋ ਸਕਦਾ ਉਹ ਅਗਲੀ ਵਾਰੀ ਮਾਤਾ ਪਿਤਾ ਨੂੰ ਕਿਸੇ ਹੋਰ ਪ੍ਰੈਸ਼ਰ ਕਰਦੀ ਜਗ੍ਹਾ ਗੁਰਦੁਆਰੇ ਵਿੱਚ ਨਾਲ ਲੈ ਕੇ ਆ ਜਾਏਗਾ।
ਹੂੰ ਹੂੰ
ਜੇ ਇਸ ਤਰ੍ਹਾਂ ਦਾ ਕੋਈ ਪ੍ਰਸ਼ਾਦ ਦੇ ਰੂਪ ਵਿੱਚ ਅਗਰ ਕਿਸੇ ਨੂੰ ਵਰਤਾ ਵੀ ਦਿੱਤਾ ਜਾਵੇ, ਇਹ ਵੀ ਮਾੜਾ ਨਹੀਂ ਹੈਗਾ।
ਸਰ, ਤੁਹਾਨੂੰ ਲੱਗਦਾ ਕਿ ਸਮੇਂ ਦੇ ਨਾਲ ਨਾਲ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਹੋਣੀਆਂ ਚਾਹੀਦੀਆਂ ਨੇ?
ਹੋਣੀਆਂ ਚਾਹੀਦੀਆਂ ਨੇ, ਪਰ ਉਹਨੂੰ ਪਿਓਰਟੀ ਬਣਾ ਕੇ ਨਹੀਂ ਵੀ ਇਹ ਅੱਜ ਹਾਂ ਅਸੀਂ ਲੰਗਰ ਦਾ ਵਿੱਚ ਅਸੀਂ ਪ੍ਰਸ਼ਾਦੇ ਬੰਦ ਕਰਕੇ ਤੇ ਪੀਜ਼ੇ ਬਣਾ ਦਈਏ, ਉਹ ਚੀਜ਼ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਜੇ ਕਿਤੇ ਪ੍ਰਸ਼ਾਦ ਦੇ ਤੌਰ ਤੇ ਕੋਈ ਭਾਵਨਾ ਬਣਾ ਕੇ ਕੋਈ ਲੈ ਵੀ ਆਇਆ ਕਿਸੇ ਚੀਜ਼ ਨੂੰ, ਤਾਂ ਉਹਨੂੰ ਛਕਾ ਦੇਣਾ ਚਾਹੀਦਾ ਵਾ, ਬਜਾਏ ਉਹ ਗੁਰੂ ਮਰਿਆ ਘਰ ਦੇ ਅਨੁਸਾਰ ਮਰਿਆਦਾ ਚ ਹੋਣੀ ਚਾਹੀਦੀ ਚੀਜ਼।
ਹੂੰ
ਇਹ ਨਹੀਂ ਕਿ ਕੱਲ੍ਹ ਨੂੰ ਕੋਈ ਇਸ ਚੀਜ਼ ਤੇ ਕਹਿ ਦੇਵੇ ਵੀ ਕੱਲ ਨੂੰ ਕੋਈ ਜਿਹੜੀ ਚੀਜ਼ ਗੁਰੂ ਘਰ ਦੇ ਵਿੱਚ ਪ੍ਰਵਾਨ ਨਹੀਂ ਹੈਗੀ, ਮਤਲਬ ਪੀਜ਼ੇ ਤਾਂ ਇੱਕ ਜਿਹੜੀ ਵੈਜ ਚੀਜ਼ ਆਪਾਂ ਕਹਿ ਸਕਦੇ ਹਾਂ, ਜਿਹੜੀ ਲੰਗਰ ਦੇ ਵਿੱਚ ਵਰਤਾਈ ਜਾ ਸਕਦੀ ਹੈ ਚੀਜ਼, ਉਹ ਚੀਜ਼ਾਂ ਵਰਤਾ ਸਕਦੇ ਹਾਂ, ਬਟ ਅਦਰਵਾਈਜ਼ ਕੋਈ ਹੋਰ ਚੀਜ਼ਾਂ ਐਸੀਆਂ ਨਹੀਂ।
ਹੂੰ ਹੂੰ ਕਿਉਂਕਿ ਕਿਉਂਕਿ ਇੱਕ ਬਹੁਤ ਵੱਡੀ ਜਮਾਤ ਹੈ ਜਿਹੜੀ ਇਸ ਦੀ ਖਿਲਾਫਤ ਕਰ ਰਹੀ ਹੈ। ਉਹ ਕਹਿੰਦੇ ਕਿ ਹਸਪਤਾਲਾਂ ਤੇ ਇਹ ਇਹ ਕੋਈ ਹਸਪਤਾਲ ਹੋਵੇ ਸਿੱਖਾਂ ਦਾ ਆਪਣਾ ਬਣਾਇਆ ਹੋਇਆ, ਮਾਨਵਤਾ ਦਾ ਭਲਾ ਕਰੇ, ਕਿਉਂਕਿ ਬਹੁਤ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਉਹ, ਔਰ ਇਹ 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 ਜਸਟੀਫਾਈ ਉਹਨਾਂ ਨੂੰ ਕਿਵੇਂ ਕੀਤਾ ਜਾ ਸਕਦਾ?
ਉਹ ਬਿਲਕੁਲ ਜਾਇਜ਼ ਗੱਲ ਆ, ਉਹਨਾਂ ਦੀ ਵੀ ਬਿਲਕੁਲ ਸਹੀ ਗੱਲ ਹੈ ਜੀ। ਸਾਨੂੰ ਬਿਲਕੁਲ ਇਹ ਹਸਪੀਟਲ ਬਣਨੇ ਵੀ ਬਹੁਤ ਜ਼ਰੂਰੀ ਹੈ ਜੀ।
ਉਹਨਾਂ ਨੂੰ ਵੀ ਸਹੀ ਮੰਨਦੇ ਹੋ? ਹੂੰ
ਅੱਜ ਜੇ ਆਪਾਂ ਦੇਖ ਲਈਏ, ਕੋਈ ਵਿਚਾਰਾ ਐਸਾ ਬੰਦਾ ਵੀ ਹੁੰਦਾ ਜਿਹਦੇ ਕੋਲ ਇਲਾਜ ਕਰਾਉਣ ਲਈ ਪੈਸਾ ਨਹੀਂ ਹੈਗਾ ਕੋਈ ਇਸ ਤਰ੍ਹਾਂ।
ਹੂੰ
ਬਾਕੀ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵੀ ਇੱਕ ਡਿਸਪੈਂਸਰੀ ਗੁਰਦੁਆਰਾ ਸਾਹਿਬ ਵਿਖੇ ਚੱਲ ਰਹੀ ਹੈ।
ਹੂੰ
ਇੱਕ ਹਸਪੀਟਲ ਦਾ ਵੀ ਵਿਸਥਾਰ ਹੋਏਗਾ, ਹਾਲੇ ਨਹੀਂ ਹੈਗਾ, ਹਸਪੀਟਲ ਬਣੇਗਾ।
ਹੂੰ ਹੂੰ
ਇਸ ਤਰ੍ਹਾਂ ਹੋਰ ਕਈ ਸੰਸਥਾਵਾਂ ਨੇ ਇੱਥੇ ਲੁਧਿਆਣੇ ਦੇ ਵਿੱਚ ਜਾਂ ਬੜੀਆਂ ਐਨ ਜੀ ਓ ਵਗੈਰਾ ਇਸ ਤਰ੍ਹਾਂ ਸਹਿਯੋਗ ਕਰਦੀਆਂ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਪਰਮਾਤਮਾ ਦੇ ਅਰਦਾਸ ਕਰਦੇ ਹਾਂ ਇਹੋ ਜਿਹੀਆਂ ਸੰਸਥਾਵਾਂ ਹੋਰ ਬਣਨ ਜਿਹੜੀਆਂ ਮਨੁੱਖਤਾ ਦੀ ਸੇਵਾ ਕਰ ਸਕਣ ਔਰ ਮਨੁੱਖਤਾ ਦੇ ਭਲੇ ਲਈ ਕੰਮ ਕਰਦੀਆਂ ਪਈਆਂ ਨੇ।
ਹੂੰ ਹੂੰ
ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ।
ਹੂੰ
ਅਸੀਂ ਇਹ ਵੀ ਜ਼ਰੂਰ ਕਹਿੰਦੇ ਹਾਂ, ਪਰ ਜਿਹੜੇ ਕਈ ਬੰਦੇ ਦੇਖੋ ਹੁਣ ਹਰ ਬੰਦੇ ਦਾ ਨਾ ਇੱਕ ਆਪਣਾ ਭਾਵਨਾ ਹੁੰਦੀ ਹੈ। ਕਈ ਵਾਰੀ ਕਿਸੇ ਦੇ ਬੱਚੇ ਦਾ ਜਨਮ ਦਿਨ ਆ, ਉਹ ਕਹਿੰਦਾ ਮੈਂ ਅੱਜ ਇਹ ਬੱਚੇ ਦਾ ਮੇਰਾ ਜਨਮ ਦਿਨ ਹੈ, ਮੈਂ ਅੱਜ ਇਹ ਚੀਜ਼ ਇੱਥੇ ਵਰਤਾਣੀ ਚਾਹੁੰਦਾ।
ਹੂੰ
ਉਹਨੂੰ ਅੱਜ ਕਹਿ ਦਈਏ ਵੀ ਭਾਈ ਤੁਸੀਂ ਨਾ ਏਦਾਂ ਕਰੋ ਵੀ ਅੱਜ ਨਾ ਬੱਚੇ ਦਾ ਜਨਮ ਦਿਨ ਰਹਿਣ ਤੋਂ ਇਹ ਚੀਜ਼ਾਂ ਨਾ ਵੰਡੋ, ਤੁਸੀਂ ਆਪਣੇ ਬੱਚੇ ਦੇ ਜਨਮ ਦਿਨ ਦੇ ਪੈਸੇ ਇਕੱਠੇ ਕਰਦੇ ਰਹੋ ਤੇ ਤੁਸੀਂ ਹਸਪੀਟਲ ਦੇ ਵਿੱਚ ਕੰਮ ਕਰ ਲੈਣਾ। ਪਰ ਉਹ ਕਈ ਵਾਰੀ ਨਾ ਉਹ ਚੀਜ਼ ਨੂੰ ਨਹੀਂ ਮੰਨਦੇ।
ਹੂੰ
ਅੱਜ ਉਹਨੂੰ ਇਹ ਵੀ ਵਰਤਾਨ ਦਿਓ, ਅਗਲੇ ਸਮੇਂ ਦੇ ਵਿੱਚ ਉਹਨੂੰ ਉਸ ਵਾਸਤੇ ਵੀ ਮਨਾ ਲਿਓ, ਸ਼ਾਇਦ ਉਹ ਮੰਨ ਜਾਣਗੇ।
ਹੂੰ ਹੂੰ
ਅਸੀਂ ਪਿਆਰ ਨਾਲ ਜੇ ਕਿਤੇ ਸਮਝਾਉਂਦੇ ਸਮਝਾਉਂਦੇ ਸਮਝਾਈਏ ਬਜਾਏ ਨਾ।
ਪਰ ਤੁਹਾਨੂੰ ਲੱਗਦਾ ਕਿ ਕੱਟੜਤਾ ਵੀ ਇੰਨੀ ਜ਼ਿਆਦਾ ਨਹੀਂ ਹੋਣੀ ਚਾਹੀਦੀ, ਕੱਟੜਤਾ ਵੀ ਦੂਰ ਕਰ ਦਿੰਦੀ ਹੈ?
ਨਹੀਂ, ਕੱਟੜਤਾ ਸਾਨੂੰ ਨਹੀਂ ਇੰਨੀ ਨਹੀਂ ਚਾਹੀਦੀ।